ਮੈਂ ਕੁਲਦੀਪ ਸਿੰਘ, ਪੁੱਤਰ ਭੂਰੀ ਸਿੰਘ ਹਾਂ ਜੀ। ਕੀੜੀ ਅੱਡੀ ਦੁਕਾਨ ਹੈ ਸਾਡੀ, ਡੇਲੀ ਨੀਡ ਸਟੋਰ। ਇੱਥੇ ਮੁੰਡਾ ਸਾਡਾ ਦੁਕਾਨ ਤੇ ਬਹਿੰਦਾ ਸੀ ਤੇ ਬਾਹਰੋਂ ਬੰਦੇ ਆਏ ਅਣਪਛਾਤੇ ਤੇ ਮੁੰਡੇ ਨਾਲ ਪੈਸੇ ਨਾਲ ਗੱਲਬਾਤ ਕੀਤੀ ਉਹਨਾਂ ਤੇ। ਉਹਨੇ ਆਖਿਆ ਯਾਰ ਜੇ ਝਗੜਾ ਝਗੜਾ ਕਰਨਾ ਤੇ ਬਾਹਰ ਹੋ। ਬਾਹਰ ਜਾ ਕੇ ਉਹਨੇ ਪਤਾ ਨਹੀਂ ਕਿਹਨੂੰ ਫੋਨ ਕੀਤਾ ਤੇ ਬੰਦੇ ਆ ਗਏ ਨੇ, ਇੱਥੇ ਦੁਕਾਨ ਦੇ ਅੰਦਰ ਆ ਗਏ ਨੇ। ਇਹਦੇ ਮੁੰਡੇ ਨੂੰ ਬਾਹਰ ਸੱਦ ਕੇ ਤੇ ਉਹਨੇ ਫੜ ਕੇ ਕਿਰਚ ਤੇ ਕਿਰਚ ਮਾਰਤੀ ਹੈ ਤੇ ਮੁੰਡੇ ਨੇ ਉਹਨਾਂ ਨੂੰ ਨਾਲ ਹੀ ਡਗਾ ਲਿਆ ਥੱਲੇ। ਤੇ ਇਹ ਇਨੋਵਾ ਗੱਡੀ ਹੈ ਜਿਹੜੀ, ਉਹ ਆਪਣਾ ਪ੍ਰੋਗਰਾਮ ਹੋਇਆ ਤੇ ਕ੍ਰੈਸ਼ਾਂ ਦੀ ਗੱਡੀ ਦਾ ਕਿਹੜਾ ਹੋਇਆ ਕਾਂਡ ਹੋਇਆ, ਉਹ ਇਹੋ ਹੀ ਗੱਡੀ ਹੋ ਗਈ, ਉਸ ਦਿਨ ਵੀ ਇਹੋ ਗੱਡੀ ਸੀ। ਇਹ ਜਿਹੜਾ ਵੀ ਕੰਮ ਕੀਤਾ ਗਿਆ ਇਸ ਗੱਡੀ ਦੇ ਨਾਲ ਉਹਨੇ ਉਸੇ ਗੱਡੀ ਦਾ ਕੰਮ ਹੈ। ਚਾਰ ਪੰਜ ਜਣੇ ਸੀ, ਕੋਈ ਨਾ ਸਾਡਾ ਖੁੰਦਕ ਨਾ ਲੈਣਾ ਦੇਣੀ, ਉਹ ਉਹ ਤਾਂ ਇਸ ਪਾਸੇ ਚੱਕਰ 'ਚ ਪਏ ਨਾ। ਉਹ ਮੁਝੇ ਜਿੰਨੀਆਂ ਵੀ ਵਾਰਦਾਤਾਂ ਹੋਈਆਂ ਨੇ ਇੱਥੇ, ਜੇ ਜੇ ਸਾਥੀ ਸਿਰਫ ਬੰਨੀ ਤੋਂ ਲਈਏ ਕੀੜੀ ਤੱਕ ਜਿੰਨੀਆਂ ਵੀ ਵਾਰਦਾਤਾਂ ਹੋਈਆਂ ਨਾ, ਇਹ ਬੰਦੇ ਪੰਜ ਫੜੇ ਜਾਣ। ਮੈਂ ਕਿਹਾ ਬਾਹਰ ਜਾਣ ਦੀ ਲੋੜ ਨਹੀਂ ਕਿਸੇ ਨੂੰ। ਅੱਛਾ, ਪੁਲਿਸ ਕੋਈ ਨਾਲ ਕੀਤਾ, ਅਸੀਂ ਕੀਤਾ, ਫੜੀਏ ਦਿੱਤਾ ਪੁਲਿਸ ਨੂੰ। ਪੁਲਿਸ ਨੇ ਆਪਣੇ ਆਪ ਨਾਲ ਅੱਜ ਤੱਕ ਕੋਈ ਬੰਦਾ ਨਹੀਂ ਅਰੈਸਟ ਕੀਤਾ। ਇਹ ਅਸੀਂ ਫੜ ਕੇ ਦਿੱਤਾ। ਸਾਨੂੰ ਪੁੱਛਦੇ ਜੀ ਤੁਸੀਂ ਗੋਹੀ ਦਿਓ ਜੀ ਸਾਨੂੰ ਕਿਹੜਾ ਕਿਹੜਾ ਬੰਦਾ ਫੜਿਆ। ਮੈਂ ਕਿਹਾ ਦੋਸਤੋ ਬੰਦਾ ਇੱਥੇ ਖੜੋਤੇ ਦਾ ਬੰਦਾ ਢਾਏ ਦਾ ਫੁਟੇਜ ਸਾਡੇ ਕੋਲ ਤੇ ਤੁਸੀਂ ਆਖਦੇ ਕੋਈ ਕਿੰਨਾ ਗਵਾਹ ਦਿਓ ਤੁਹਾਨੂੰ। ਫੜਿਆ ਕਿ ਕਿਰਚ ਫੜੀ ਹੈ ਇੱਕ ਮੋ ਕਿੰਨਾ ਗਿਰਫ ਫੜਿਆ, ਅਸੀਂ ਪੁਲਿਸ ਨੂੰ ਦਿੱਤਾ। ਉਹ ਬੰਦਿਆਂ ਨੂੰ ਕੋਈ ਫੜੀਏ ਤਾਂ ਉਹਨਾਂ ਨੇ ਕੋਈ- ਕੋਈ- ਕੋਈ ਕਾਨੂੰਨੀ ਕਾਰਵਾਈ ਕਰਨਗੇ ਪੱਕੀ ਤੌਰ ਤੇ, ਨਹੀਂ ਤਾਂ ਅਸੀਂ ਤੇ ਧਰਨਾ ਲਾਣਾ ਲਾਣਾ ਇੱਥੇ। ਜੇ ਪੁਲਿਸ ਨੇ ਐਕਸ਼ਨ ਨਾ ਲਿਆ ਨਾ, ਅਸੀਂ ਇੱਥੇ ਰੋਡ ਦਾ ਬਲਾਕ ਕਰ ਦੇਣਾ। ਇੱਕ ਹਫ਼ਤੇ ਦਾ ਅਲਟੀਮੇਟਮ ਦਿੰਦੇ ਅਸੀਂ।
ਡੇਲੀ ਨੀਡ ਸਟੋਰ ਦੁਕਾਨ ਦਾ ਨਾਂ ਹੈ ਜੀ। ਮੈਂ ਇੱਥੇ ਕੰਮ ਕਰਦਾ ਚਾਰ ਪੰਜ ਸਾਲ ਹੋਇਆ ਜੀ। ਠੀਕ ਹੈ ਜੀ। ਇਦਾਂ ਦਾ ਕਦੀ ਵੀ ਇੱਥੇ ਐਦਾਂ ਕੰਮ ਨਹੀਂ ਹੋਇਆ ਜਦੋਂ ਦਾ ਚਾਰ ਪੰਜ ਸਾਲ ਹੋਇਆ ਲੱਗੇ ਦੇ। ਨਾ ਅਸੀਂ ਕਿਸੇ ਨੂੰ ਮਾੜੀ ਬੋਲਦੇ ਨਾ, ਠੀਕ ਹੈ ਜੀ। ਤੇ ਉਹ ਮੁੰਡਾ ਕਹਿੰਦਾ ਹਜ਼ਾਰ ਰੁਪਏ ਚਾਹੀਦਾ, ਭਾਣਾ ਬੋਲਿਆ ਦਸ ਰੁਪਏ ਲੱਗਣੇ ਜੀ। ਉਹ ਮੁੰਡਿਆਂ ਗਾਲਾਂ ਗੂਲਾਂ ਕੱਢਤੀਆਂ। ਉਸ ਤੋਂ ਬਾਅਦ ਉਹ ਮੁੰਡਾ ਚੱਲ ਗਿਆ, ਉਹਨੂੰ ਬਾਹਰੋਂ ਮੁੰਡੇ ਬਦਮਾਸ਼ ਮੰਗਾਏ, ਉਹ ਮੁੰਡੇ ਆਏ, ਉਹ ਕਿਰਚ ਕੱਢੀ ਉਹਨੇ ਸਿੱਧੇ ਭਾਅ ਦੇ ਇੱਥੇ ਮਾਰਤੀ। ਫਿਰ ਸੁੰਦਰ ਚੱਕ ਪਠਾਨਕੋਟ ਵਾਲਿਆਂ ਜਵਾਬ ਦੇ ਦਿੱਤਾ, ਫਿਰ ਉਹ ਚਲ ਗਏ ਇੱਥੇ ਅੰਮ੍ਰਿਤਸਰ।
ਕਿੰਨੇ ਜਣੇ ਸੀਗੇ ਉਹ?
ਉਹ ਜੀ ਪੰਜ ਜਣੇ ਜੀ। ਹਾਂ ਹਾਂ ਕੀਤਾ ਥੋੜਾ।
ਕੀ ਕੀ?
ਹੁਣ ਦੇਖੋ ਜੀ, ਹੁਣ ਮੁਲਾਜ਼ਮ ਹੀ ਕਰਨਗੇ ਸਖਤ ਜੋ ਵੀ ਕਾਰਵਾਈ ਸਖਤੀ ਉਹ ਹੋਣੀ ਚਾਹੀਦੀ ਉਹਦੇ ਉੱਪਰ। ਨਹੀਂ ਕਾਰਵਾਈ ਹੋਈ, ਧਰਨਾ ਬੁਲਾਵਾਂਗੇ ਜੀ। ਬਦਮਾਸ਼ ਹੈ ਜੀ, ਦੇਖੋ ਜੀ ਸਰੇਆਮ ਬਦਮਾਸ਼ੀ ਕਰਕੇ ਗਏ ਨੇ। ਠੀਕ ਹੈ ਜੀ। ਇਹ ਜਿੰਨਾ ਵੀ ਕਾਰੋਬਾਰ ਹੋਇਆ ਦਾ ਸਭ ਇ- ਇਹਨਾਂ ਹੀ ਇਹਨਾਂ ਹੀ ਲੁੱਟੇ ਲਾਟੇ ਦਾ ਜੋ ਵੀ ਹੈ। ਮੇਨ ਹੀ ਬੰਦੇ ਇਹੀ ਨੇ ਜੀ। ਪੁਲਿਸ ਇਹਦੇ ਪਰ ਪੂਰੀ ਕਾਰਵਾਈ ਕਰੇ, ਸਾਰੇ ਬੰਦੇ ਕਾਬੂ ਇਕੱਠੇ ਕਰ ਸਕਦੀ ਪੁਲਿਸ। ਦੋ ਬੰਦੇ, ਹਾਂਜੀ।
ਇੱਕ ਨੂੰ ਫੜ ਲਿਆ?
ਉਹ ਤਾਂ ਅਸੀਂ ਫੜ ਲਿਆ ਸੀ ਇਹਨੂੰ।